ਬੱਚਿਆਂ ਨੂੰ ਅਸੀਂ ਇੰਨਾ ਹੀ ਸਿਖਾਇਆ ਕਿ ਪੁੱਤ, ਤੁਸੀਂ ਦਰਬਾਰ 'ਚ ਕਿੱਦਾਂ ਆਉਣਾ ਹੈ, ਦਰਬਾਰ 'ਚ ਕਿੱਦਾਂ ਆਉਣਾ ਹੈ ਕਿ ਆਪ ਜੀ ਨੇ ਜਦੋਂ ਸਤਿਗੁਰੂ ਜੀ ਦੇ ਉੱਥੇ ਨਮਸਕਾਰ ਕਰਨੀ ਤੇ ਪੁੱਤ ਹੱਥ ਤੁਸੀਂ ਜੋੜ ਲੈਣੇ ਆ, ਇੱਧਰ ਜਾਂ ਇੱਧਰ ਨਹੀਂ ਵੇਖਣਾ ਸੰਗਤ ਵੱਲ ਨੂੰ। ਆਪ ਜੀ ਨੇ ਸਿੱਧਾ ਧਿਆਨ ਸਤਿਗੁਰੂ ਜੀ ਵੱਲ ਨੂੰ ਰੱਖਣਾ। ਉੱਥੋਂ ਆਪ ਜੀ ਨੇ ਚੱਲਣਾ ਹੈ ਤੇ ਸਤਿਗੁਰੂ ਜੀ ਵੱਲ ਆਪਣਾ ਫੋਕਸ ਬਣਾਉਣਾ ਹੈ। ਅੱਛਾ, ਕੀ ਕਰ ਰਹੇ ਜੇ? ਜੇ ਇੱਧਰ ਤੇ ਇੱਧਰ ਆਪਾਂ ਵੇਖ ਰਹੇ, ਆਪਣੇ ਧਿਆਨ ਨੂੰ ਅਸੀਂ ਆਪ ਹੀ ਭਟਕਾ ਰਹੇ ਹਾਂ। ਫਿਰ ਅਸੀਂ ਗੁਰਸਿੱਖਾਂ ਨੂੰ ਪੁੱਛਦੇ ਹਾਂ ਕਿ ਵੀਰ ਜੀ, ਮੈਂ ਬਾਣੀ ਪੜ੍ਹਦਾ ਤੇ ਮੇਰਾ ਚਿੱਤ ਨਹੀਂ ਲੱਗਦਾ, ਮੈਂ ਸਿਮਰਨ ਕਰਨ ਬਹਿੰਦੀ ਹਾਂ ਤੇ ਮੇਰਾ ਚਿੱਤ ਨਹੀਂ ਲੱਗਦਾ। ਉਹ ਭਾਈ, ਧਿਆਨ ਨੂੰ ਜੋੜਨਾ ਪੈਂਦਾ ਹੈ, ਧਿਆਨ ਨੂੰ ਟਿਕਾਉਣਾ ਪੈਂਦਾ ਹੈ। ਜੇ ਅਸੀਂ ਧਿਆਨ ਨੂੰ ਭਟਕਾਵਾਂਗੇ ਤਾਂ ਉਹ ਫਿਰ ਆਪਾਂ ਨੂੰ ਲਾਹਾ ਕਿੱਦਾਂ ਦੇਵੇਗਾ? ਗੌਰ ਤੇ ਕਰੋ ਆਪ ਜੀ। ਬੱਚਿਆਂ ਨੂੰ ਸਿਖਾਇਆ, ਤੁਸੀਂ ਸਤਿਗੁਰੂ ਜੀ ਦੇ ਸਨਮੁਖ ਕਿੱਦਾਂ ਆਉਣਾ ਹੈ। ਆਪ ਜੀ ਨੇ ਹੱਥ ਜੋੜ ਕੇ ਖੜ੍ਹੇ ਹੋ ਜਾਣਾ ਸਤਿਗੁਰੂ ਜੀ ਦੇ ਸਨਮੁਖ, ਤੇ ਫਿਰ ਉਹਨਾਂ ਨੂੰ ਅਰਦਾਸ ਕਰਨੀ ਸਿਖਾਈ ਕਿ ਤੁਸੀਂ ਅਜੇ ਛੋਟੇ ਹੋ, ਪੰਥਕ ਅਰਦਾਸ ਆਪ ਜੀ ਨੂੰ ਸ਼ਾਇਦ ਨਹੀਂ ਆਉਂਦੀ, ਤੁਸੀਂ ਸਿਰਫ ਇੰਨਾ ਹੀ ਕਰਨਾ ਹੈ। ਸਮਝ ਆ ਰਹੀ ਪੁੱਤ ਗੱਲ? ਸਤਿਗੁਰੂ ਜੀ ਦੇ ਹਜ਼ੂਰ ਖੜ੍ਹੇ ਹੋ ਕੇ ਅੱਖਾਂ ਬੰਦ ਕਰਕੇ ਕਹਿਣਾ ਹੈ, ਮੇਰੇ ਪਿਆਰੇ ਸਤਿਗੁਰੂ ਜੀ, ਮੈਂ ਤੁਹਾਡੀ ਧੀ ਹਾਂ, ਮੈਂ ਤੁਹਾਡਾ ਪੁੱਤ ਹਾਂ। ਉਹਨਾਂ ਨੂੰ ਦੱਸਿਆ ਗਿਆ ਕਿ ਧੀਆਂ ਧੀ ਕਹਿਣਗੀਆਂ ਤੇ ਪੁੱਤਰ ਪੁੱਤਰ ਕਹਿਣਗੇ, ਠੀਕ ਹੈ ਜੀ। ਮਹਾਰਾਜ ਜੀ, ਮੈਂ ਤੁਹਾਡੀ ਧੀ ਹਾਂ, ਮੈਂ ਤੁਹਾਡਾ ਪੁੱਤਰ ਹਾਂ, ਮੈਂ ਤੁਹਾਡੇ ਦਰਸ਼ਨ ਕਰਨ ਆਇਆ ਹਾਂ, ਮੈਂ ਤੁਹਾਡੇ ਦਰਸ਼ਨ ਕਰਨ ਆਈ ਹਾਂ, ਆਪ ਜੀ ਮੇਰੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨਾ ਕਹਿ ਕੇ ਫਿਰ ਪੁੱਤ ਤੁਸੀਂ ਕਾਹਲੀ ਕਾਹਲੀ ਨਾਲ ਨਹੀਂ, ਜਿਵੇਂ ਬੱਚੇ ਕਰਦੇ, ਬੜੀ ਤੇਜ਼ੀ ਨਾਲ ਡਿੱਗੇ ਥੱਲੇ, ਛੇਤੀ ਨਾਲ ਮੱਥਾ ਮਾਰਿਆ, ਜਿਵੇਂ ਮੱਥਾ ਐਂ ਕੀਤਾ ਤੇ ਫਿਰ ਉੱਠ ਕੇ ਚਲੇ ਗਏ। ਨਹੀਂ ਪੁੱਤ, ਤੁਸੀਂ ਗੋਡੇ ਚਾਹੇ ਇੱਕ ਲਾਓ ਚਾਹੇ ਦੋ ਲਾਓ, ਬੜੇ ਪਿਆਰ ਨਾਲ ਝੁਕਣਾ ਹੈ, ਦੋਨੇ ਹੱਥ ਲਾ ਕੇ। ਅਸੀਂ ਉੱਥੇ ਬੱਚਿਆਂ ਨੂੰ ਇਹ ਵੀ ਸਮਝਾਇਆ ਸੀ, ਇੱਦਾਂ ਸੋਚਣਾ ਹੈ ਕਿ ਜਿਵੇਂ ਗੁਰੂ ਨਾਨਕ ਪਾਤਸ਼ਾਹ ਸੋਹਣੇ ਸਤਿਗੁਰੂ ਖੜ੍ਹੇ ਹੋਵਣ, ਉਹਨਾਂ ਦੇ ਦੋ ਪੈਰ, ਦੋ ਚਰਨ ਹੋਣ ਤੇ ਤੁਸੀਂ ਇੱਦਾਂ ਹੱਥ ਰੱਖੋ ਬੜੇ ਪਿਆਰ ਦੇ ਨਾਲ ਤੇ ਵਿੱਚ ਉਹਨਾਂ ਨੂੰ ਫੀਲ ਕਰਕੇ ਮੱਥਾ ਟੇਕਣਾ ਹੈ, ਨਮਸਕਾਰ ਕਰਨੀ ਹੈ। ਸਤਿਗੁਰੂ ਜੀ ਨੂੰ ਨਮਸਕਾਰ ਕਰਕੇ ਫਿਰ ਪੁੱਤਰ ਤੁਸੀਂ ਬੜੇ ਪਿਆਰ ਦੇ ਨਾਲ ਪਰਕਰਮਾ ਕਰਨੀਆਂ ਹਨ, ਬੜੇ ਪਿਆਰ ਦੇ ਨਾਲ ਪਰਕਰਮਾ ਕਰਨੀਆਂ ਹਨ। ਸਾਰੀਆਂ ਪਰਕਰਮਾ ਬੜੇ ਪਿਆਰ ਨਾਲ, ਤੇਜ਼ੀ ਕਿਤੇ ਨਹੀਂ ਲਿਆਉਣੀ। ਪਰਕਰਮਾ ਕਰਕੇ ਸਤਿਗੁਰੂ ਜੀ ਨੂੰ ਨਮਸਕਾਰ ਕਰਕੇ ਤਾਂ ਪਿੱਛੇ ਜਾ ਕੇ ਨਹੀਂ ਬਹਿਣਾ, ਸਤਿਗੁਰੂ ਜੀ ਦੇ ਜਿੰਨਾ ਲਾਗੇ ਤੋਂ ਲਾਗੇ ਹੋ ਸਕਦੇ ਉੱਥੇ ਬੈਠਣਾ ਹੈ।